ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ, ਇਹ ਤੁਹਾਨੂੰ ਵੇਖਣ ਦੇ ਵਿੱਚ ਇਹ ਲੱਗਦੀ ਹੋਣੀ ਹੈ ਵੀ ਜਿਵੇਂ ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਹੈ ਤੇ ਜਾਂ ਕਿਸੇ ਹੋਰ ਮਤਲਬ ਕੰਮ 'ਚ ਆਉਣ ਵਾਲੀ ਮਸ਼ੀਨ ਹੈ, ਪਰ ਅਸਲ ਦੇ ਵਿੱਚ ਜਿਹੜੀ ਇਹ ਚੀਜ਼ ਹੈ ਜੀ, ਇਹ ਚੀਜ਼ ਹੈ ਜੀ ਆਟਾ ਚੱਕੀ।
ਹਾਂਜੀ,
ਇਹ ਹੈ ਮਤਲਬ ਇਹਨੂੰ ਗ੍ਰਾਈਂਡਰ ਵੀ ਕਹਿ ਦਿੰਦੇ ਨੇ ਤੇ ਆਪਣੇ ਜਿਵੇਂ ਦੇਸੀ ਲਫ਼ਜ਼ਾਂ ਦੇ ਵਿੱਚ ਜਿਵੇਂ ਹੋ ਗਿਆ ਵੀ ਆਟਾ ਚੱਕੀ, ਕਿਉਂਕਿ ਦਰਸ਼ਕਾਂ ਨੂੰ ਵਧੀਆ ਤਰ੍ਹਾਂ ਸਮਝ ਆ ਜੂਗੀ।
ਹਾਂਜੀ ਹਾਂਜੀ।
ਤੇ ਬਾਈ ਜੀ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਆ ਵੀ ਦਿਨੋਂ ਦਿਨ ਜਿਹੜੀ ਮਤਲਬ ਆਪਣਾ ਕਣਕ ਦੀ ਪਸਾਈ ਆ ਜਾਂ ਆਪਾਂ ਹੋਰ ਪਸ਼ੂਆਂ ਲਈ ਦਾਣਾ ਗ੍ਰਾਈਂਡ ਕਰਾਉਂਦੇ ਆ ਚੱਕੀ ਤੋਂ ਜਾਂ ਕੁਝ ਵੀ ਕਰਾਉਂਦੇ ਆ ਆਪਾਂ, ਤਾਂ ਉਹਦਾ ਰੇਟ ਨੇ ਜਿਹੜੇ ਬਹੁਤ ਹੀ ਜ਼ਿਆਦਾ ਵੱਧਦੇ ਜਾ ਰਹੇ ਨੇ। ਤੇ ਇਸ ਕਰਕੇ ਤੁਸੀਂ ਆਪਣੇ ਘਰੇ ਇਹਨੂੰ ਵਰਤੋਂ ਦੇ ਵਿੱਚ ਲੈ ਸਕਦੇ ਹੋ। ਤੇ ਇਹ ਚੱਕੀ ਬਾਰੇ ਆਪਾਂ ਲੈਂਦੇ ਆ ਬਾਈ ਜੀ ਹੋਰਾਂ ਕੋਲ ਜਾਣਕਾਰੀ ਵੀ ਇਹ ਚੱਕੀ ਦੇ ਵਿੱਚ ਕੀ ਕੀ ਮਤਲਬ ਪਸਾਈ ਹੋ ਸਕਦੀ ਹੈ, ਕੀ ਕੀ ਚੀਜ਼ਾਂ ਆਪਾਂ ਪੀਸ ਸਕਦੇ ਆ ਤੇ ਕੀ ਗੱਲਬਾਤ ਹੈ ਇਹਦੀ, ਸਾਰੀ ਲੈਂਦੇ ਆ ਬਾਈ ਜੀ ਕੋਲ ਜਾਣਕਾਰੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਜਿਵੇਂ ਇਹ ਛੋਟੀ ਜੀ ਚੱਕੀ ਹੈ, ਇਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹਦੇ ਕੀ ਕੀ ਫਾਇਦੇ ਨੇ।
ਹਾਂਜੀ ਹਾਂਜੀ। ਬਾਈ ਜੀ, ਇਹ ਆਟਾ ਚੱਕੀ ਆ ਗਈ ਜੀ। ਇਹਦੇ ਵਿੱਚ ਆਪਾਂ ਹਰੇਕ ਚੀਜ਼ ਪੀਸ ਸਕਦੇ ਹਾਂ ਜੀ, ਹਲਦੀ, ਮਿਰਚ, ਮਸਾਲਾ ਤੇ ਬਾਜਰਾ ਹੋ ਗਿਆ, ਮੱਕੀ ਹੋ ਗਈ, ਛੋਲੇ ਹੋ ਗਏ, ਕਣਕ ਹੋ ਗਈ, ਕੋਈ ਵੀ ਅਨਾਜ ਪੀਸ ਸਕਦੇ ਹਾਂ ਜੀ ਆਪ।
ਠੀਕ ਹੈ।
ਹਾਂਜੀ
ਤੇ ਬਾਈ ਜੀ, ਜਿਵੇਂ ਮਤਲਬ ਲਾ ਲਓ ਵੀ ਜਿਵੇਂ ਇਹ ਆਟਾ ਵੀ ਪੀਸਦੀ ਹੈ, ਤੁਸੀਂ ਦੱਸਿਆ ਵੀ ਜਿਵੇਂ ਆਪਾਂ ਕੋਈ ਹੋਰ ਵੀ ਪਸ਼ੂਆਂ ਲਈ ਵੀ ਜਿਵੇਂ ਗ੍ਰਾਈਂਡ ਕਰ ਸਕਦੇ ਹਾਂ, ਕੋਈ ਫੀਡ ਵਗੈਰਾ ਜਾਂ ਦਾਣਾ ਬਣਾਉਣਾ ਹੈ, ਤਾਂ ਇਹ ਜਿਵੇਂ ਆਪਾਂ ਮੋਟਾ ਪਤਲਾ ਕਰਨਾ ਹੋਏ ਉਹਦੇ ਲਈ ਕੀ ਨਾਲ ਕੁਝ ਗ੍ਰਾਈਂਡਰ ਲੱਗਾ ਹੋਇਆ?
ਹਾਂਜੀ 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 ਹਾਂਜੀ। ਇਹਦੇ ਵਿੱਚ ਆਪਾਂ ਮੋਟਾ ਪਤਲਾ ਕਰਨ ਵਾਸਤੇ ਇਹਦੇ ਵਿੱਚ ਜਾਲੀਆਂ ਦਿੱਤੀਆਂ ਹੋਈਆਂ ਨੇ ਜੀ। ਜਿੱਦਾਂ ਦੀ ਆਪਾਂ ਨੇ ਆਈਟਮ ਕਰਨੀ ਆ, ਕੋਈ ਵੀ ਬਰੀਕ ਮੋਟਾ ਕਰਨਾ, ਮੈਦਾ ਬਣਾਉਣਾ ਤੇ ਲੇਟੀ ਬਣਾਉਣੀ ਆ, ਉਹ ਸਿਸਟਮ ਉੱਦਾਂ ਦਾ ਇਹਦੇ 'ਚ ਚੇਂਜ ਹੋ ਜਾਂਦਾ ਜੀ।
ਠੀਕ ਹੈ, ਵੀ ਜਿੰਨੀ ਜਿੰਨਾ ਆਪਾਂ ਨੂੰ ਬਰੀਕ ਜਾਂ ਮੋਟਾ ਚਾਹੀਦਾ ਉਸ ਹਿਸਾਬ ਨਾਲ ਇਹਦੀਆਂ ਜਾਲੀਆਂ ਬਣੀਆਂ ਹੋਈਆਂ ਨੇ।
ਹਾਂਜੀ ਹਾਂਜੀ। ਜਾਲੀਆਂ ਬਣੀਆਂ ਹੋਈਆਂ ਨੇ ਜੀ।
ਠੀਕ ਹੈ। ਤਾਂ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹ ਚੱਕੀ ਲਈ ਜਿਵੇਂ ਅਲੱਗ-ਅਲੱਗ ਤਰ੍ਹਾਂ ਦੀਆਂ ਜਾਲੀਆਂ ਬਣੀਆਂ ਹੋਈਆਂ ਨੇ ਤੇ ਇਹਦੇ ਵਿੱਚ ਲੱਗ ਜਾਂਦੀਆਂ, ਕਿਉਂਕਿ ਕਈ ਵਾਰ ਹੁੰਦਾ ਵੀ ਕਈ ਆਟਾ ਮੋਟਾ ਖਾਣ ਦੇ ਸ਼ੌਕੀਨ ਹੁੰਦੇ ਨੇ, ਕਈ ਬਰੀਕ, ਤੇ ਅਲੱਗ-ਅਲੱਗ ਤਰ੍ਹਾਂ ਦੇ ਇਹਦੇ ਮਤਲਬ ਜਾਲੀ ਚੜ੍ਹਦੀ ਹੈ ਤੇ ਤੁਸੀਂ ਉਸ ਹਿਸਾਬ ਨਾਲ ਲਾ ਕੇ ਤੇ ਆਪਣੇ ਆਟੇ ਦੀ ਜਾਂ ਦਾਣੇ ਦੀ ਪਸਾਈ ਕਰ ਸਕਦੇ ਹੋ।
ਹਾਂਜੀ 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 ਹਾਂਜੀ
ਤੇ ਬਾਈ ਜੀ, ਫਿਰ ਇਹ ਮਤਲਬ ਕਿੱਥੋਂ ਮਤਲਬ ਇਹਦੇ ਕਣਕ ਪੈਂਦੀ ਹੈ ਜਾਂ ਉਹਦੇ ਬਾਰੇ ਵੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਹਾਂਜੀ ਬਾਈ ਜੀ, ਇਹ ਵੀ ਜ਼ਰੂਰੀ ਹੈ ਸਵਾਲ। ਇੱਥੋਂ ਦੀ ਆਪਣੀ ਕਣਕ ਪੈ ਜਾਂਦੀ ਹੈ ਜੀ ਇਹਦੇ। ਆਹ ਦੇਖੋ ਜੀ, ਇੱਥੇ ਨੀਚੇ ਆਟਾ ਬਣਾ ਕੇ ਇੱਥੇ ਢੋਲੀ ਲੱਗੀ ਹੈ ਜੀ, ਨੀਚੇ ਢੋਲੀ ਲੱਗ ਜਾਂਦੀ ਹੈ ਜੀ। ਹਾਂਜੀ, ਆਹ ਢੋਲੀ ਲੱਗੀ ਹੈ ਜੀ ਇੱਥੇ।
ਠੀਕ ਹੈ, ਮਤਲਬ ਆਟਾ ਪਸਾਈ ਹੋ ਕੇ ਇੱਥੇ ਇੱਥੇ ਇਹਦੇ ਵਿੱਚ ਪਸਾਈ ਹੁੰਦਾ ਹੈ ਤੇ ਇੱਥੇ ਅੱਗੇ ਮਤਲਬ ਢੋਲੀ ਲੱਗ ਜਾਂਦੀ ਹੈ ਤੇ ਇੱਥੇ ਆਣ ਕੇ ਆਟਾ ਜਿਹੜਾ ਆਪਣਾ ਪੀਸ ਕੇ ਬਾਹਰ ਆ ਜਾਂਦਾ ਹੈ ਜੀ।
ਹਾਂਜੀ ਹਾਂਜੀ, ਪਸਾਈ ਹੋ ਕੇ ਹਾਂ ਹਾਂਜੀ ਬਾਹਰ ਆ ਜਾਂਦਾ ਜੀ।
ਠੀਕ ਹੈ। ਤੇ ਬਾਈ ਜੀ, ਫਿਰ ਇਹ ਜਿਹੜੀ ਮਤਲਬ ਇਹਦੀ ਮੋਟਰ ਹੈ, ਕਿੰਨੀ ਕੁ ਪਾਵਰ ਦੀ ਮੋਟਰ ਹੈ ਜਿਹੜੀ ਇਹਦੇ ਵਿੱਚ ਮੋਟਰ ਲੱਗੀ ਹੋਈ ਹੈ?
ਇਹ 'ਚ ਵੀਰ ਜੀ ਤਿੰਨ ਐਚ ਪੀ ਦੀ ਮੋਟਰ ਆ ਕਾਪਰ ਦੇ ਵਿੱਚ, ਸਿੰਪਲ ਆਪਣੀ ਲਾਈਟ 'ਤੇ ਚੱਲਦੀ ਹੈ, ਸਿੰਗਲ ਫੇਸ ਹੁੰਦੀ ਹੈ ਜੀ। ਲਾਈਟ ਦਾ ਬਹੁਤ ਘੱਟ ਖਰਚਾ ਦਾ।
ਵੀ ਜਾਣੀ ਕਿ ਜਿਹੜਾ ਮਤਲਬ ਵੀ ਜੇ ਜਿਹੜੀ ਲਾਈਟ ਹੈ ਵੀ ਉਸ ਹਿਸਾਬ ਨਾਲ ਮਤਲਬ ਘੱਟ ਯੂਨਿਟਾਂ ਕੱਢਦੀ ਹੈ ਤੇ ਜਿਵੇਂ ਆਪਾਂ ਨੂੰ ਇਹਦਾ ਮਤਲਬ ਆਟਾ ਪੀਸ ਕੇ ਘਰੇ ਵੀ ਬੈਨੀਫਿਟ ਹੈ, ਇਹਦਾ ਫਾਇਦਾ ਹੈ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਬਾਈ ਜੀ, ਜਿਵੇਂ ਇਹ ਬਣੀ ਕਿਹੜੀ ਮਤਲਬ ਬਾਡੀ ਕਾਹਦੀ, ਲੋਹੇ ਦੀ ਹੈ ਜਾਂ ਸਟੀਲ ਦੀ ਹੈ ਜੀ?
ਇਹ ਸਟੀਲ ਬਾਡੀ ਦੇ ਵਿੱਚ ਹੁੰਦੀ ਹੈ ਜੀ।
ਅੱਛਾ, ਇਹ ਸਾਰੀ ਜਾਣੀ ਕਿ ਸਟੀਲ ਬੋਡੀ ਦੇ ਵਿੱਚ ਬਣੀ ਹੋਈ ਹੈ।
ਸਟੀਲ ਬੋਡੀ 'ਚ ਹੈ ਜੀ। ਹਾਂਜੀ
ਠੀਕ ਹੈ। ਤੇ ਬਾਈ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਬਾਈ ਜੀ ਹੋਰਾਂ ਨੇ ਦੱਸਿਆ ਵੀ ਸਟੀਲ ਬੋਡੀ ਦੇ ਬਣੀ ਵਿੱਚ ਬਣੀ ਹੋਈ ਹੈ, ਕਿਉਂਕਿ ਲੰਮਾ ਸਮਾਂ ਇਹਨੂੰ ਜੁਗਾੜ ਨਹੀਂ ਲੱਗਦਾ, ਤਾਂ ਇਹ ਖਰਾਬ ਨਹੀਂ ਹੁੰਦੀ।
ਨਾ ਜੀ। ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਬਣੀ ਵੀ ਜਗ੍ਹਾ ਵੀ ਜਿਵੇਂ ਆਪਾਂ ਦੇਖਦੇ ਹਾਂ ਵੀ ਥੋੜੀ ਘੇਰੂਗੀ, ਜਿਵੇਂ ਦੂਜੀਆਂ ਪੁਰਾਣੀਆਂ ਚੱਕੀਆਂ ਹੁੰਦੀਆਂ ਸਨ ਉਹ ਜਗ੍ਹਾ ਕਾਫੀ ਘੇਰਦੀਆਂ ਸਨ, ਤਾਂ ਇਹਨੂੰ ਜਿਵੇਂ ਥੋੜੀ ਜਗ੍ਹਾ ਦੇ ਵਿੱਚ ਵੀ ਆਪਾਂ ਰਸੋਈ ਦੇ ਵਿੱਚ ਵੀ ਰੱਖ ਕੇ ਤੇ ਆਪਾਂ ਇਹਨੂੰ ਮਤਲਬ ਵਰਤ ਸਕਦੇ ਹਾਂ।
ਹਾਂ ਹਾਂਜੀ ਹਾਂਜੀ।
ਤੇ ਬਾਈ ਜੀ, ਇਹ ਆਪਾਂ ਦਿਖਾਈ ਵੀ ਜਿਵੇਂ ਛੋਟੀ ਚੱਕੀ ਹੈ, ਜੇ ਕਿਸੇ ਨੂੰ ਘਰੇ ਜ਼ਰੂਰਤ ਹੋਏ ਤਾਂ ਇੱਥੇ ਬਾਈ ਜੀ ਹੋਰਾਂ ਕੋਲ ਆਣ ਕੇ ਲਿਜਾ ਸਕਦਾ। ਤੇ ਬਾਈ ਜੀ ਹੋਰਾਂ ਦਾ ਐਡਰੈਸ ਹੈ ਜੀ ਮਾਲਵਾ ਟੋਕਾ ਮਸ਼ੀਨ, ਪਟਿਆਲਾ ਰੋਡ ਤੇ ਇਹਨਾਂ ਦੀ ਦੁਕਾਨ ਹੈ ਜੀ, ਨੇੜੇ ਸਵਰਾਜ ਏਜੰਸੀ ਹੈ ਤੇ ਇੱਧਰ ਆ ਜਾਂਦਾ ਜੀ ਪੰਪ ਨੇੜੇ। ਤੇ ਬਾਕੀ ਬਾਈ ਜੀ ਹੋਰਾਂ ਦਾ ਜਿਹੜਾ ਨੰਬਰ ਹੈ ਉਹ ਹੈ ਜੀ ਅਠਾਨਵੇਂ ਸੱਤ ਸੌ ਪਚਾਸੀ ਤੇ ਨੱਬੇ ਜ਼ੀਰੋ ਸੱਠ। ਤੇ ਤੁਸੀਂ ਆ ਕੇ ਜੇ ਚੱਕੀ ਦੀ ਜ਼ਰੂਰਤ ਹੋਏ ਤਾਂ ਬਾਈ ਜੀ ਹੋਰਾਂ ਕੋਲ ਲਿਜਾ ਸਕਦੇ ਹੋ ਤੇ ਇੱਥੇ ਇੱਥੇ ਆ ਕੇ ਇਹਨਾਂ ਨੂੰ ਮਿਲ ਕੇ ਤੇ ਬਾਕੀ ਜਿਵੇਂ ਦੀ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ। ਤੇ ਨਵੀਂ ਜੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।